ਕਿਉਂਕਿ ਦੁਨੀਆ ਭਰ 'ਚ ਬਹੁਤ ਵੱਡੇ ਪੱਧਰ ਤੇ ਆਵਾਸ ਯਾਨੀ ਮਾਈਗ੍ਰੇਸ਼ਨ ਹੋ ਰਹੀ ਹੈ, ਇਸ ਕਰਕੇ ਕਈ ਮੁਲਕਾਂ 'ਚ ਤਰ੍ਹਾਂ ਤਰ੍ਹਾਂ ਦੀਆਂ ਦਿੱਕਤਾਂ ਸਾਹਮਣੇ ਆ ਰਹੀਆਂ ਨੇ... ਕਈ ਥਾਵਾਂ ਤੇ ਉੱਥੋਂ ਦੇ ਰਹਿਣ ਵਾਲੇ ਵਸਨੀਕ ਵਾਸੀਆਂ ਦਾ ਵਿਰੋਧ ਵੀ ਕਰਦੇ ਨੇ... ਅਮੈਰਿਕਾ 'ਚ ਕਈ ਭਾਰਤੀਆਂ ਤੇ ਹਮਲੇ ਵੀ ਹੋਏ ਨੇ... ਹਮਲਿਆਂ ਦੇ ਪੀੜਤ ਲੋਕਾਂ 'ਚ ਬਹੁਤ ਸਾਰੇ ਪੰਜਾਬੀ ਅਤੇ ਸਿੱਖ ਵੀ ਸ਼ਾਮਲ ਨੇ... ਇਹਨਾਂ ਮੁਲਕਾਂ ਦੇ ਪੁਰਾਣੇ ਵਸਨੀਕਾਂ ਨੂੰ ਇਹ ਲੱਗਦਾ ਹੈ ਕਿ ਬਾਹਰੋਂ ਆ ਕੇ ਜਾਂ ਆ ਰਹੇ ਲੋਕ ਉਹਨਾਂ ਦੇ ਰੀਤੀ ਰਿਵਾਜਾਂ ਦੀ ਪ੍ਰਵਾਹ ਨਹੀਂ ਕਰਦੇ ਅਤੇ ਉੱਥੋਂ ਦੀ ਸਭਿਅਤਾ ਨੂੰ ਵਿਗਾੜ ਰਹੇ ਨੇ... ਕਿਉਂਕਿ ਸਾਡੇ ਲੋਕਾਂ ਦਾ ਉੱਥੋਂ ਦੇ ਲੋਕਾਂ ਨਾਲੋਂ ਪਹਿਰਾਵੇ ਦਾ ਵੀ ਫਰਕ ਨਜ਼ਰ ਆਉਂਦਾ ਹੈ, ਇਹ ਵੀ ਗੱਲ ਉਹਨਾਂ ਨੂੰ ਚੁੱਭਦੀ ਹੈ... ਇਸੇ ਤਰ੍ਹਾਂ ਬਹੁਤ ਸਾਰੇ ਆਵਾਸੀ ਉੱਥੋਂ ਦੀਆਂ ਲੜਕੀਆਂ ਨੂੰ ਸਕਰਟਸ ਅਤੇ ਛੋਟੀਆਂ ਡਰੈਸਾਂ 'ਚ ਵੇਖ ਕੇ ਹੈਰਾਨ ਵੀ ਹੋ ਜਾਂਦੇ ਨੇ ਅਤੇ ਉਹਨਾਂ ਵੱਲ ਘੂਰਨ ਤੋਂ ਗੁਰੇਜ਼ ਨਹੀਂ ਕਰਦੇ, ਕਿਉਂਕਿ ਇਹ ਚੀਜ਼ਾਂ ਉਹਨਾਂ ਦੇ ਆਪਣੇ ਮੁਲਕਾਂ 'ਚ ਵੇਖੀਆਂ ਨਹੀਂ ਹੁੰਦੀਆਂ... ਜਿਸ ਵੇਲੇ ਉਹ ਲੜਕੀਆਂ ਨੂੰ ਸ਼ਰਾਬ ਜਾਂ ਸਿਗਰਟ ਪੀਂਦਿਆਂ ਵੇਖਦੇ ਨੇ, ਤਾਂ ਉਹ ਉਹਨਾਂ ਬਾਰੇ ਗਲਤ ਅੰਦਾਜ਼ੇ ਵੀ ਲਾਉਂਦੇ ਨੇ... ਬਹੁਤ ਸਾਰੇ ਨਵੇਂ ਗਏ ਆਵਾਸੀ ਗਲਤੀ ਵੀ ਕਰ ਬੈਠਦੇ ਨੇ, ਜਿਸ ਕਰਕੇ ਉਹਨਾਂ ਤੇ ਛੇੜਛਾੜ ਜਾਂ ਬਲਾਤਕਾਰ ਵਰਗੇ ਕੇਸ ਵੀ ਰਜਿਸਟਰ ਹੋ ਜਾਂਦੇ ਨੇ... ਜ਼ਾਹਿਰ ਹੈ ਕਿ ਬਹੁਤ ਕੁਝ ਇਸ ਕਰਕੇ ਹੁੰਦਾ ਹੈ ਕਿਉਂਕਿ ਉਹਨਾਂ ਮੁਲਕਾਂ ਦੇ ਵਸਨੀਕਾਂ 'ਚ ਅਤੇ ਆਵਾਸੀਆਂ ਦੀ ਰਹਿਣੀ ਸਹਿਣੀ 'ਚ ਤੇ ਸੋਚ ਵਿਚਾਰ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ... ਇਸ ਪ੍ਰੋਬਲਮ ਨੂੰ ਹੱਲ ਕਰਨ ਵਾਸਤੇ ਨਾਰਵੇ ਅਤੇ ਸਵੀਡਨ ਵਰਗੇ ਕੁਝ ਮੁਲਕਾਂ ਨੇ ਮਾਈਗ੍ਰੈਂਟਸ ਵਾਸਤੇ ਐਜੂਕੇਸ਼ਨ ਪ੍ਰੋਗਰਾਮ ਉਲੀਕੇ ਨੇ... ਇਹ ਬਹੁਤ ਸ਼ਲਾਘਾਯੋਗ ਕਦਮ ਹੈ... ਮੈਂ ਸੁਝਾਅ ਦੇਣਾ ਚਾਹੁੰਦਾ ਕਿ ਭਾਰਤੀ ਅਤੇ ਪੰਜਾਬੀ ਸਮਾਜਿਕ ਸੰਸਥਾਵਾਂ ਜਿਹੜੀਆਂ ਨਾਰਥ ਅਮਰੀਕਾ ਵਰਗੇ ਮੁਲਕਾਂ 'ਚ ਨੇ, ਉਹ ਵੀ ਨਵੇਂ ਆਵਾਸੀਆਂ ਵਾਸਤੇ ਇਸੇ ਤਰ੍ਹਾਂ ਦੇ ਪ੍ਰੋਗਰਾਮ ਸ਼ੁਰੂ ਕਰਨ... ਸਾਡੇ ਨਾਰਥ ਅਮਰੀਕਾ ਅਤੇ ਹੋਰ ਮੁਲਕਾਂ 'ਚ ਜਿਹੜੇ ਧਾਰਮਿਕ ਸਥਾਨ ਨੇ, ਖਾਸ ਕਰਕੇ ਜਿਹੜੇ ਗੁਰਦੁਆਰੇ, ਮੰਦਿਰ, ਮਸਜਿਦ ਨੇ, ਉਹਨਾਂ ਨੂੰ ਵੀ ਹਰ ਐਤਵਾਰ ਨੂੰ ਇਸ ਤਰ੍ਹਾਂ ਦੇ ਪ੍ਰੋਗਰਾਮ ਉਲੀਕਣੇ ਚਾਹੀਦੇ ਨੇ... ਸਿਰਫ ਇਹੋ ਹੀ ਨਹੀਂ, ਜੇ ਇਹਨਾਂ ਪ੍ਰੋਗਰਾਮਾਂ 'ਚ ਉਹਨਾਂ ਮੁਲਕਾਂ ਦੇ ਵਸਨੀਕਾਂ ਨੂੰ ਵੀ ਸ਼ਾਮਲ ਕਰ ਲਿਆ ਜਾਵੇ, ਤਾਂ ਉਹ ਵੀ ਸਾਡੇ ਧਰਮਾਂ ਬਾਰੇ, ਰੀਤੀ ਰਿਵਾਜਾਂ ਅਤੇ ਪਹਿਰਾਵੇ ਬਾਰੇ ਜਾਣੂ ਹੋ ਸਕਦੇ ਆ... ਇਸ ਕਦਮ ਦਾ ਦੋਵਾਂ ਨੂੰ, ਯਾਨੀ ਉੱਥੋਂ ਦੇ ਵਸਨੀਕਾਂ ਨੂੰ ਅਤੇ ਆਵਾਸੀਆਂ ਨੂੰ ਜ਼ਰੂਰ ਫਾਇਦਾ ਹੋਵੇਗਾ।